ਪੈਣੀਆਂ ਨੇ। ਆਪਾਂ ਲੋਕ ਹਰ ਪੰਜ ਸਾਲਾਂ ਦੇ ਬਾਅਦ ਵੋਟ ਕਰਨੇ ਆ, ਚਾਹੇ ਦਿੱਲੀ ਦੀ ਇਲੈਕਸ਼ਨ ਹੁੰਦੀ ਹੈ ਤੇ ਦਿੱਲੀ ਦੀ ਇਲੈਕਸ਼ਨ ਦੇ ਵਾਸਤੇ ਆਪਾਂ ਲੋਕ ਵੋਟ ਪਾਉਂਦੇ ਆ, ਤੇ ਜਦੋਂ ਪੰਜਾਬ ਦੀ ਪੰਜ ਸਾਲਾਂ ਦੇ ਬਾਅਦ ਚੋਣ ਹੁੰਦੀ ਔਰ ਉਸ ਵੇਲੇ ਪੰਜਾਬ ਦੇ ਵਾਸਤੇ ਵੋਟਾਂ ਪਾਉਂਦੀਆਂ ਨੇ। ਅੱਜ ਤੋਂ ਪੰਜ ਸਾਲ ਪਹਿਲਾਂ ਜਦੋਂ ਦਿੱਲੀ ਦੀਆਂ ਵੋਟਾਂ ਪਈਆਂ ਔਰ ਉਸ ਵੇਲੇ ਆਪਾਂ ਨਰਿੰਦਰ ਮੋਦੀ ਨੂੰ, ਉਹਨਾਂ ਨੇ ਕਿ ਉਸ ਵੇਲੇ ਝੂਠ ਮਾਰ ਕੇ ਕਿ ਸਾਨੂੰ ਵੋਟਾਂ ਪਾਓ ਤੇ ਹਰ ਜਿਹੜਾ ਕਾਪੀਆਂ ਬਣਾ ਕੇ ਸਾਰੇ ਗਰੀਬਾਂ ਦੀਆਂ ਕਿ ਤੁਹਾਡੇ ਖਾਤਿਆਂ ਦੇ ਵਿੱਚ ਪੰਦਰਾਂ ਲੱਖ ਰੁਪਈਆ ਜਿਹੜੇ ਪਵਾ ਦਿਆਂਗੇ, ਜਿਹੜਾ ਕਾਲਾ ਧਨ ਹੈ, ਤੇ ਹੋਰ ਵੀ ਕਈ ਕਿਸਮ ਦੇ ਜਿਹੜੇ ਵਾਅਦੇ ਕੀਤੇ। ਉਹਨਾਂ ਨੇ ਇੱਕ ਵਾਰੀ ਪੰਜ ਸਾਲ ਰਾਜ ਨਹੀਂ ਕੀਤਾ, ਦੋ ਸਾਲ ਦੋ ਵਾਰੀ ਉਹਨਾਂ ਨੇ ਦਸ ਸਾਲ ਲਗਾਤਾਰ ਰਾਜ ਕੀਤਾ ਹੈ ਤੇ ਦਸ ਸਾਲਾਂ ਦੇ ਵਿੱਚ ਜੋ ਉਹਨਾਂ ਨੇ ਕਰਵਾਇਆ, ਤੁਹਾਡਾ ਪੰਦਰਾਂ ਲੱਖ ਰੁਪਈਆ ਤਾਂ ਕੀ, ਮੈਂ ਦਾਅਵੇ ਦੇ ਨਾਲ ਕਹਿ ਸਕਦਾ ਕਿ ਪੰਦਰਾਂ ਸੌ ਰੁਪਈਆ ਵੀ ਕਿਸੇ ਦੇ ਖਾਤੇ ਤੇ ਨਹੀਂ ਆਇਆ। ਔਰ ਮੈਂ ਇਹ ਵੀ ਬੇਨਤੀ ਕਰਦਾ, ਜਿਹੜੀ ਹਿੰਦੁਸਤਾਨ ਦੇ ਵਿੱਚ ਮਹਿੰਗਾਈ ਦਾ ਬੋਲਬਾਲਾ, ਅੱਜ ਬੇਰੁਜ਼ਗਾਰੀ ਜਿਹੜੀ ਚੱਲ ਰਹੀ ਹੈ, ਇਹ ਦੋ ਮੁੱਦੇ ਜਿਹੜੇ ਸਾਡੇ ਆਮ ਲੋਕ ਨੇ, ਜਿਹੜੇ ਆਪਾਂ ਪਿੰਡਾਂ ਦੇ ਵਿੱਚ ਰਹਿੰਦੇ ਆ, ਇਹਨਾਂ ਦੋਨੋਂ ਤੇ ਜਿਹੜੇ ਡਿਪੈਂਡ ਕਰਦਾ, ਕਿਉਂਕਿ ਗਰੀਬੀ ਦੀ ਰੇਖਾ ਤੋਂ ਥੱਲੇ ਰਹਿ ਰਿਹਾ ਔਰ ਦੂਜੇ ਪਾਸੇ ਬੇਰੁਜ਼ਗਾਰੀ ਇਸ ਵੇਲੇ ਉਹ ਸੀਮਾ ਚਰਮ ਤੇ ਜਾ ਚੁੱਕੀ ਹੈ। ਅੱਜ ਤੋਂ ਸਵਾ ਦੋ ਸਾਲ ਪਹਿਲਾਂ ਆਪਾਂ ਨੇ ਵੋਟਾਂ ਪਾਈਆਂ ਸੀ ਪੰਜਾਬ ਗਵਰਨਮੈਂਟ ਨੂੰ ਵੀ।